ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ nulle oste ਬਾਰੇ। ਆਪਾਂ ਗੱਲਬਾਤ ਕਰਾਂਗੇ ਕਿ nulla osta ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ, ਕਿ ਉਹ ਫੇਕ ਵਾ ਜਾਂ Original ਵਾ, ਜਾਂ ਤੁਹਾਨੂੰ ਕੰਟਰੋਲ ਕਰਨਾ ਚਾਹੀਦਾ ਵਾ। ਜਦੋਂ ਤੁਹਾਨੂੰ ਪੇਪਰ ਨਿਕਲ ਜਾਂਦਾ, ਤੁਹਾਨੂੰ nulla osta ਮਿਲ ਜਾਂਦਾ ਵਾ, ਤੁਹਾਨੂੰ ਕਿਹੜੀ ਕਿਹੜੀ ਚੀਜ਼ ਕੰਟਰੋਲ ਕਰਨੀ ਚਾਹੀਦੀ ਆ ਜਿਸ ਨਾਲ ਤੁਹਾਡਾ ਜਿਹੜਾ ਵਾ ਵੀਜ਼ਾ ਲੱਗਣ ਦੇ ਚਾਂਸ ਵੱਧ ਜਾਣ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ, ਨਾਲ ਗੱਲਬਾਤ ਕਰ ਲਾਂਗੇ ਪੇਪਰਾਂ ਬਾਰੇ, ਠੀਕ ਆ, ਤੇ ਪੇਪਰਾਂ ਦਾ ਕੀ ਹਿਸਾਬ ਕਿਤਾਬ ਚੱਲ ਰਿਹਾ, ਇਸ ਟੌਪਿਕ ਬਾਰੇ ਵੀ ਨਾਲ ਹੀ ਗੱਲਬਾਤ ਕਰ ਲਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਵੀ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਪੇਪਰਾਂ ਬਾਰੇ ਗੱਲਬਾਤ ਕਰ ਲਈਏ। ਬੜੇ ਵੀਰ ਭਰਾ ਮੈਨੂੰ ਕਹਿ ਰਹੇ ਆ ਕਿ ਪੇਪਰ ਨਹੀਂ ਨਿਕਲ ਰਿਹਾ, ਤੁਸੀਂ ਐਵੇਂ ਕਹੀ ਜਾਂਦੇ ਜੇ, ਜਾਂ ਕਹਿ ਰਹੇ ਆ ਕਿ ਸਾਡਾ ਮਾਲਕ ਕਹਿੰਦਾ ਕਿ ਪੇਪਰ ਅਗਲੇ ਮਹੀਨੇ ਸਟਾਰਟ ਹੋਣੇ ਆ, ਹਾਲੇ ਪੇਪਰ ਨਿਕਲਣੇ ਸਟਾਰਟ ਨਹੀਂ ਹੋਏ। ਨਹੀਂ ਵੀਰੇ, ਇੱਦਾਂ ਦੀ ਗੱਲ ਕੋਈ ਨਹੀਂ ਆ। ਮੇਰੇ ਕੁਝ ਖਾਸ ਬੰਦੇ ਆ ਆਪਣੇ, ਉਹਨਾਂ ਨੇ ਵੀ ਮੈਨੂੰ ਦੱਸਿਆ ਵਾ, ਉਹਨਾਂ ਦੇ ਉਹਨਾਂ ਨੇ ਵੀ ਪੇਪਰ ਭਰਵਾਏ ਸੀ, ਉਹਨਾਂ ਨੇ ਮੈਨੂੰ ਮਤਲਬ ਕਿ ਇਹ ਅਪਡੇਟ ਦਿੱਤੀ ਹੈ ਕਿ ਪੇਪਰ ਜਿਹੜੇ ਨਿਕਲਣੇ ਸ਼ੁਰੂ ਹੋ ਗਏ। ਤੇ ਹੋਰ ਵੀ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਬੜੇ ਮੈਸੇਜ ਆਏ ਆ ਵੀਰਾਂ ਭਰਾਵਾਂ ਦੇ, ਕਈਆਂ ਦੇ ਪੇਪਰ ਨਿਕਲੇ ਆ ਨੌਂ ਮੰਥ ਵਾਲੇ, ਕਈਆਂ ਦੇ ਨਿਕਲੇ ਆ ਸਾਲ ਵਾਲੇ ਤੇ ਕਈਆਂ ਦੇ ਨਿਕਲੇ ਆ ਡੋਮੈਸਟਿਕ ਪੇਪਰ। ਪੇਪਰ ਜਿਹੜੇ ਆ ਨਿਕਲਣੇ ਸ਼ੁਰੂ ਹੋ ਗਏ ਆ। ਵੱਖਰੀ ਗੱਲ ਕਿ ਤੁਹਾਨੂੰ ਇਸ ਚੀਜ਼ ਦੀ ਅਪਡੇਟ ਨਹੀਂ ਮਿਲੀ ਜਾਂ ਤੁਹਾਡਾ ਮਾਲਕ ਤੁਹਾਨੂੰ ਇਹ ਗੱਲ ਕਹੀ ਜਾ ਰਿਹਾ ਕਿ ਪੇਪਰ ਅਪ੍ਰੈਲ 'ਚ ਨਿਕਲਣੇ ਸ਼ੁਰੂ ਹੋਣੇ ਆ, ਇੱਦਾਂ ਦੀ ਪਰ ਕੋਈ ਗੱਲ ਨਹੀਂ ਆ। ਪੇਪਰ ਜਿਹੜੇ ਆ ਨਿਕਲਣੇ ਸਟਾਰਟ ਹੋ ਚੁੱਕੇ ਆ, ਬੜੇ ਦਿਨ ਹੋ ਗਏ, ਮੇਰੇ ਹਿਸਾਬ ਨਾਲ ਦੋ ਤਿੰਨ ਹਫ਼ਤੇ ਹੋ ਗਏ ਪੇਪਰ ਜਿਹੜੇ ਲਗਾਤਾਰ ਹੀ ਨਿਕਲ ਰਹੇ ਆ। ਬਾਕੀ ਵੇਖਦੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਤੁਹਾਨੂੰ ਕਦੋਂ ਅਪਡੇਟ ਮਿਲਦੀ ਹੈ। ਜਿਹੜੇ ਵੀਰ ਭਰਾ ਵੇਟ ਕਰ ਰਹੇ ਆ ਜਾਂ ਜਿਨ੍ਹਾਂ ਦੇ ਪੇਪਰ ਹਾਲੇ ਤੱਕ ਨਹੀਂ ਨਿਕਲੇ, ਉਹ ਵੇਟ ਕਰ ਰਹੇ ਆ ਕਿ ਪੇਪਰ ਨਿਕਲਣ ਸਾਡੇ ਜਲਦੀ ਜਲਦੀ। ਥੋੜ੍ਹੀ ਜਿਹੀ ਤੁਹਾਨੂੰ ਵੇਟ ਕਰਨੀ ਪੈਣੀ ਆ ਹੋਰ, ਕਿਉਂਕਿ ਹੁਣ ਪੇਪਰ ਨਿਕਲਣੇ ਇੱਕ ਹਿਸਾਬ ਦੇ ਸਟਾਰਟ ਕੀਤੇ ਉਹਨਾਂ ਨੇ ਤੇ ਥੋੜ੍ਹਾ ਟਾਈਮ ਤਾਂ ਲੱਗਣਾ ਹੀ ਆ। ਪੇਪਰ ਜਿਹੜੇ ਆ ਜਦੋਂ ਨਿਕਲਣੇ ਤਕਰੀਬਨ ਸਾਰੇ ਨਿਕਲਦੇ ਤਾਂ ਪੇਪਰ ਨੋਰਮਲੀ ਗੱਲ ਟਾਈਮ ਲੱਗ ਜਾਂਦਾ, ਦੋ ਤਿੰਨ ਮਹੀਨੇ ਤੋਂ ਜ਼ਿਆਦਾ ਟਾਈਮ ਹੀ ਲੱਗ ਜਾਂਦਾ ਵਾ ਪੇਪਰ ਨਿਕਲਣ ਤੋਂ। ਉਸ ਤੋਂ ਬਾਅਦ ਵੀ ਸਾਰੇ ਨਹੀਂ ਨਿਕਲਦੇ, ਉਸ ਤੋਂ ਬਾਅਦ ਪੇਪਰ ਨਿਕਲਣੇ ਦੀ ਸਪੀਡ ਘੱਟ ਜਾਂਦੀ ਹੈ, ਪਰ ਪੇਪਰ ਨਿਕਲਦੇ ਹੀ ਰਹਿੰਦੇ ਆ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਦੂਜੇ ਟੌਪਿਕ ਬਾਰੇ। ਆਪਣਾ ਦੂਜਾ ਟੌਪਿਕ ਹੈਗਾ ਵਾ nulle oste ਵਾਲਾ, ਕਿ nulla osta ਆਪਣਾ ਵਾ ਫੇਕ ਵਾ ਜਾਂ Original ਵਾ, ਇਹ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ, ਜਾਂ ਤੁਹਾਡੇ ਕੋਲ ਤੁਹਾਡਾ nulla osta ਜਿਹੜਾ ਵਾ ਪਹੁੰਚ ਚੁੱਕਿਆ ਵਾ, ਤੁਸੀਂ ਉਹਨੂੰ ਕੀ ਕੀ ਕੰਟਰੋਲ ਕਰਨਾ ਹੁੰਦਾ ਵਾ, ਕੀ ਕੀ ਤੁਸੀਂ ਵੇਖ ਸਕਦੇ ਹੋ ਉਹਦੇ ਵਿੱਚ ਕਿ ਜਿਹੜਾ ਤੁਹਾਨੂੰ ਪਤਾ ਲੱਗ ਸਕੇ ਕਿ ਜਿਹੜੇ ਪੇਪਰ ਤੁਹਾਡੇ ਮਤਲਬ ਕਿ ਆਪਾਂ ਕਹਿ ਲਈਏ ਕਿ nulla ਆਪਣਾ ਵੀਜ਼ਾ ਲੱਗਣ ਦੇ ਚਾਂਸ ਜਿਹੜੇ ਵਾ ਵੱਧ ਸਕਣ ਆਪਣੇ। ਪਹਿਲੀ ਗੱਲ ਤਾਂ ਆਪਾਂ ਕਹਿ ਲਈਏ ਕਿ nulla osta ਵਾਸਤੇ ਜਿਵੇਂ ਆਪਾਂ ਉਂਝ ਕੋਈ ਕੰਟਰੋਲ ਕਰਨੀ ਹੋਵੇ ਚੀਜ਼ ਕਿ ਇਹ ਫੇਕ ਵਾ ਜਾਂ ਓਰੀਜਨਲ ਵਾ, ਵੈਬਸਾਈਟ ਹੁੰਦੀ ਵਾ, ਵੈਬਸਾਈਟ 'ਤੇ ਆਪਾਂ ਉਹਦਾ ਪ੍ਰੋਟੋਕੋਲ ਨੰਬਰ ਜਾਂ ਹੋਰ ਕੋਈ ਵੀ ਨੰਬਰ ਭਰ ਕੇ ਆਪਾਂ ਚੈੱਕ ਕਰ ਸਕਦੇ ਹਾਂ ਕਿ ਇਹ ਨੂੰ ਇਹ ਚੀਜ਼ ਫੇਕ ਹੈ ਕਿ ਨਹੀਂ ਫੇਕ। ਪਰ ਜਿਹੜਾ nulla osta control ਕਰਨ ਵਾਸਤੇ ਇੱਦਾਂ ਦੀ ਕੋਈ ਵੀ ਵੈਬਸਾਈਟ ਨਹੀਂ ਬਣੀ, ਜਾਂ ਤੁਹਾਨੂੰ ਕੋਈ ਏਜੰਟ ਤੁਹਾਡਾ ਕਵੇ ਕਿ ਏਜੰਟ ਕਹਿ ਲਓ ਜਾਂ ਤੁਹਾਨੂੰ ਕੋਈ ਉਂਝ ਮੈਸੇਜ ਕਰਕੇ ਕਵੇ, ਤੁਸੀਂ ਉਹਨੂੰ ਮੈਸੇਜ ਕੀਤਾ ਹੋਵੇ, ਉਹਨੇ ਕਿਸੇ ਨੇ ਵੀਡੀਓ ਵੀਡੀਓ ਪਾਈ ਹੋਵੇ, ਤੁਹਾਨੂੰ ਇਹ ਗੱਲ ਕਵੇ ਕਿ ਮੈਨੂੰ ਇੰਨੇ ਪੈਸੇ ਦਿਓ ਤੇ ਮੈਂ ਤੁਹਾਡਾ nulla osta check ਕਰਕੇ ਦੱਸ ਦੂੰਗਾ ਕਿ ਫੇਕ ਹੈ ਕਿ ਓਰੀਜਨਲ ਵਾ। ਇੱਦਾਂ ਦੀ ਕੋਈ ਵੀ ਵੈਬਸਾਈਟ ਨਹੀਂ ਬਣੀ ਜੇ ਜਿੱਥੋਂ ਆਪਾਂ ਇਹ ਕੰਟਰੋਲ ਕਰ ਸਕੀਏ ਕਿ nulla osta fake ਵਾ ਜਾਂ ਓਰੀਜਨਲ ਵਾ। ਇਹ ਆਪਾਂ ਪਤਾ ਕਿਵੇਂ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਜਦੋਂ ਤੁਹਾਡੇ ਕੋਲ nulla osta ਪਹੁੰਚ ਜਾਂਦਾ ਵਾ, ਹੁਣ ਥੋੜ੍ਹਾ ਜਿਹਾ ਰੂਲ ਚੇਂਜ ਹੋਣ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਪਹਿਲਾਂ ਪਤਾ ਲੱਗ ਸਕਦਾ ਵਾ, ਉਹ ਵੀ ਫਿਫਟੀ ਫਿਫਟੀ ਚਾਂਸ ਵਾ। ਉਹ ਕਿਵੇਂ ਪਤਾ ਕਰ ਸਕਦੇ ਹਾਂ ਆਪਾਂ? ਉਹ ਜੇਕਰ ਤੁਸੀਂ ਜਦੋਂ ਆਪਣਾ nulla osta ਆਪਣਾ ਆਪਾਂ ਜਦੋਂ ਆਪਾਂ ਅਪੁਆਇੰਟਮੈਂਟ ਬੁੱਕ ਕਰਦੇ ਹਾਂ nulla osta ਨਿਕਲਣ ਤੋਂ ਬਾਅਦ, ਜਦੋਂ ਆਪਾਂ ਅਪੁਆਇੰਟਮੈਂਟ ਬੁੱਕ ਕਰਦੇ ਹਾਂ, ਜੇਕਰ ਤਾਂ ਆਪਣੀ ਅਪੁਆਇੰਟਮੈਂਟ ਬੁੱਕ ਹੋ ਜੇ, ਇਹਦਾ ਮਤਲਬ ਕਿ ਆਪਣਾ nulle oste ਵਿੱਚ ਕੋਈ ਫਰਕ ਨਹੀਂ ਹੈਗਾ, ਮਤਲਬ ਕਿ ਆਪਾਂ ਕਹਿ ਲਈਏ ਕਿ ਉਹ ਆਪਾਂ ਉਹਨੂੰ ਓਰੀਜਨਲ ਕਹਿ ਸਕਦੇ ਹਾਂ, ਠੀਕ ਆ। ਪਰ ਜੇਕਰ ਤੁਹਾਡੀ ਅਪੁਆਇੰਟਮੈਂਟ ਨਾ ਬੁੱਕ ਹੋਵੇ, ਰਿਜੈਕਟ ਹੋ ਜੇ, ਇਸ ਦਾ ਮਤਲਬ ਹੈਗਾ ਕਿ ਤੁਹਾਡਾ nulla osta fake ਹੈਗਾ ਵਾ। ਫੇਕ ਹੈਗਾ ਵਾ, ਇਹ ਨਹੀਂ ਕਿ ਇਕੱਲਾ ਫੇਕ ਹੀ ਹੋ ਸਕਦਾ, ਹੋ ਸਕਦਾ ਤੁਸੀਂ ਕੁਝ ਗਲਤ ਭਰਿਆ ਹੋਵੇ ਜਾਂ ਤਾਂ nulle oste ਵਿੱਚ ਕੁਛ ਨਾਮ ਦੀ ਗੜਬੜ ਹੋਵੇ। ਪਰ ਕੀ ਚੱਕਰ ਵਾ, ਆਪਾਂ ਉਂਝ ਆਪ ਕੰਟਰੋਲ ਨਹੀਂ ਕਰ ਸਕਦੇ। ਤੁਸੀਂ ਇੱਕ ਚੀਜ਼ ਹੋਰ ਕੰਟਰੋਲ ਕਰ ਸਕਦੇ ਜੇ nulle oste ਵਿੱਚ, ਆਪਣਾ name, surname, date of birth, ਆਪਣੇ ਜਨਮ ਸਥਾਨ, ਡੇਟ ਆਫ ਕਿਵੇਂ ਆਂਦੇ ਉਹਨੂੰ, ਪਲੇਸ ਪਲੇਸ ਜਿਹੜੀ ਆਪਣੇ ਜਿੱਥੇ ਆਪਾਂ ਜਨਮ ਹੋਇਆ ਹੁੰਦਾ ਵਾ, ਉਹ ਜੋ ਤੁਹਾਡੇ ਪਾਸਪੋਰਟ 'ਤੇ ਲਿਖਿਆ ਹੋਣਾ ਵਾ, ਉਹ ਜੇਕਰ ਤੁਹਾਡੇ nulle oste 'ਤੇ ਲਿਖਿਆ ਵਾ, ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਉਸ ਤੋਂ ਬਾਅਦ ਜੇਕਰ ਤੁਸੀਂ ਸਾਰਾ ਕੁਝ ਭਰਦੇ ਜੇ, ਆਪਣਾ ਪ੍ਰੋਟੋਕੋਲ ਨੰਬਰ ਭਰਦੇ ਜੇ, ਉਸ ਤੋਂ ਬਾਅਦ ਵੀ ਜੇਕਰ ਤੁਹਾਡੀ ਅਪੁਆਇੰਟਮੈਂਟ ਰਿਜੈਕਟ ਹੋ ਜਾਂਦੀ ਆ, ਇਸ ਦਾ ਮਤਲਬ ਕਿ ਤੁਹਾਡਾ nulla osta ਵਾ ਫੇਕ ਵਾ। ਕਿਉਂਕਿ ਇਸ ਵਾਰ ਕੀ ਹੋਇਆ, ਪਹਿਲਾਂ ਕੀ ਸੀ, ਪਹਿਲਾਂ ਭਾਵੇਂ ਫੇਕ ਸੀ ਕਿਸੇ ਦਾ nulla osta, ਭਾਵੇਂ ਓਰੀਜਨਲ ਸੀ, ਅਪੁਆਇੰਟਮੈਂਟਾਂ ਮਿਲ ਜਾਂਦੀਆਂ ਸੀ ਉਂਝ ਹੀ। ਜਦੋਂ ਉੱਥੇ ਬੰਦਾ ਪਹੁੰਚਦਾ ਸੀ, ਉਸ ਤੋਂ ਬਾਅਦ ਉਹਨੂੰ ਪਤਾ ਲੱਗਦਾ ਸੀ, ਉਹ ਉਹਦੇ ਕਈ ਵਾਰ ਤਾਂ ਪਾਸਪੋਰਟ ਵੀ ਜਮ੍ਹਾਂ ਹੋ ਜਾਂਦਾ ਸੀ। ਪਾਸਪੋਰਟ ਜਮ੍ਹਾਂ ਹੋਣ ਤੋਂ ਬਾਅਦ ਡੇਢ ਦੋ ਮਹੀਨਿਆਂ ਬਾਅਦ, ਮਹੀਨੇ ਬਾਅਦ ਜਾਂ ਹਫ਼ਤੇ ਬਾਅਦ ਜਾਂ ਦੋ ਹਫ਼ਤਿਆਂ ਬਾਅਦ ਮੈਸੇਜ ਆਉਂਦਾ ਸੀ ਕਿ ਤੁਹਾਡਾ ਪਾਸਪੋਰਟ ਰੈਡੀ ਵਾ, ਤੁਸੀਂ ਇੱਥੋਂ ਆਣ ਕੇ ਕਲੈਕਟ ਕਰ ਲਓ। ਉਦੋਂ ਫਿਰ ਪਤਾ ਲੱਗਦਾ ਸਾਡਾ nulla osta ਜਿਹੜਾ ਵਾ ਫੇਕ ਵਾ। ਅੰਬੈਸੀ ਵਾਲੇ ਕਿਵੇਂ ਪਤਾ ਕਰਦੇ ਆ ਇਹ ਚੀਜ਼? ਕਿਉਂਕਿ ਜਦੋਂ nulle oste ਇੱਥੋਂ ਇਟਲੀ ਤੋਂ ਅਪਰੂਵ ਹੁੰਦੇ ਆ, ਆਪਾਂ ਕਹਿ ਲਈਏ ਕਿ ਇਸ਼ੂ ਹੁੰਦੇ ਆ, ਉਹ ਦੋ nulle oste ਹੁੰਦੇ ਆ। ਜਿਹੜੇ ਆਪਣੇ ਪ੍ਰਫਾਤੂਰੇ ਵਾਲੇ ਇੱਥੇ ਇਟਲੀ ਵਿੱਚ ਹੁੰਦੇ ਆ, ਜਿੱਥੋਂ ਪੇਪਰ ਨਿਕਲਦੇ ਆ, ਉਹ ਇੱਕ nulla osta ਭੇਜਦੇ ਆ ਤੁਹਾਡੇ ਮਾਲਕ ਨੂੰ ਦਿੰਦੇ ਆ ਤੇ ਇੱਕ nulla osta ਉਹ ਭੇਜਦੇ ਆ ਅੰਬੈਸੀ ਦੇ ਵਿੱਚ, ਠੀਕ ਆ। ਤੇ ਉਹ ਅੰਬੈਸੀ ਉੱਥੋਂ ਕੰਟਰੋਲ ਕਰਦੀ ਆ। ਜੇਕਰ ਤਾਂ ਉੱਥੇ ਉਹਨੂੰ ਮਤਲਬ ਕਿ nulla osta ਆਇਆ ਹੋਊਗਾ ਤੁਹਾਡੇ ਨਾਲ ਦਾ nulla osta, ਇਹਦਾ ਮਤਲਬ ਕਿ ਤੁਹਾਡਾ nulla osta okay ਵਾ, ਮਤਲਬ ਕਿ ਓਰੀਜਨਲ ਵਾ। ਪਰ ਜੇਕਰ ਉਹਨਾਂ nulla osta ਨਹੀਂ ਆਇਆ, ਤੁਹਾਡਾ ਨਾ ਵੀਜ਼ਾ ਲੱਗਣਾ ਵਾ ਤੇ ਤੁਹਾਡਾ nulla osta ਜਿਹੜਾ ਵਾ ਉਹ ਫੇਕ ਹੋਣਾ ਵਾ। ਪਰ ਜੇਕਰ ਜਦੋਂ ਤੁਸੀਂ ਅਪੁਆਇੰਟਮੈਂਟ ਬੁੱਕ ਕਰਦੇ ਜੇ, ਜੇਕਰ ਤੁਹਾਡੇ ਕੋਲੋਂ ਕੋਈ ਗਲਤੀ ਹੋ ਜਾਂਦੀ ਆ, ਮਤਲਬ ਕਿ ਤੁਹਾਡਾ ਨਾਮ, ਸਰਨੇਮ ਜਾਂ ਤੁਹਾਡਾ nulle oste ਦੇ ਉੱਤੇ ਜਨਮ ਸਥਾਨ ਕੋਈ ਹੋਰ ਵਾ, ਪਾਸਪੋਰਟ ਤੇ ਕੁਝ ਇੱਕ ਅੱਧਾ ਅੱਖਰ ਗਲਤ ਮਲਤ ਹੋ ਗਿਆ ਵਾ, ਉਸ ਤੋਂ ਵੀ ਅਪਾਇੰਟਮੈਂਟ ਰਿਜੈਕਟ ਕਰ ਦਿੰਦੇ ਆ। ਇਹ ਨਹੀਂ ਕਿ ਇਕੱਲੀ ਤੁਹਾਡਾ nulla osta fake ਵਾ ਤੇ ਉਸ ਤੋਂ ਹੀ ਅਪਾਇੰਟਮੈਂਟ ਰਿਜੈਕਟ ਕਰਦੇ ਆ, ਇੱਦਾਂ ਦੀ ਵੀ ਇਕੱਲੀ ਗੱਲ ਨਹੀਂ ਹੈਗੀ। ਪਰ ਜੇਕਰ ਤੁਹਾਨੂੰ ਸਾਰਾ ਕੁਝ ਪਤਾ ਵਾ, ਤੁਸੀਂ ਜਦੋਂ ਤੁਹਾਨੂੰ nulla osta ਨਿਕਲਦਾ ਵਾ, ਤੁਸੀਂ ਜੇਕਰ ਸਾਰਾ ਕੁਝ ਕੰਟਰੋਲ ਕਰ ਲਓ ਆਪ ਇੱਕ ਵਾਰੀ nulle oste ਨੂੰ ਤੇ ਪਾਸਪੋਰਟ ਨੂੰ ਰੱਖ ਕੇ ਵੀ ਤੁਹਾਡਾ ਸਾਰਾ ਕੁਝ ਨਾਮ ਨੂਮ ਸਾਰਾ ਕੁਝ ਸਹੀ ਆ, ਨਾਮ, ਸਰਨੇਮ, ਡੇਟ ਆਫ ਬਰਥ, ਪੇਪਰਾਂ ਜੋ ਵੀ ਕੰਟਰੋਲ ਕਰਨ ਵਾਲਾ ਹੁੰਦਾ ਵਾ, ਤੁਹਾਡਾ nulle oste ਤੇ ਪ੍ਰੋਟੋਕੋਲ ਨੰਬਰ ਹੈਗਾ ਵਾ ਕਿ ਨਹੀਂ ਹੈਗਾ, ਇਹ ਸਾਰਾ ਕੁਝ ਕੰਟਰੋਲ ਕਰਨ ਤੋਂ ਬਾਅਦ, ਕਿਉਂਕਿ ਨਾਰਮਲੀ ਗੱਲ ਜਿਹੜਾ ਪ੍ਰੋਟੋਕੋਲ ਨੰਬਰ ਵਾ ਉਹ ਤੁਹਾਨੂੰ ਬਾਅਦ ਵਿੱਚ ਜਦੋਂ ਅਪਾਇੰਟਮੈਂਟ ਪਰ ਮਤਲਬ ਕਿ ਆਪਾਂ ਅਪਲਾਈ ਕਰਦੇ ਹਾਂ, ਅਪਾਇੰਟਮੈਂਟ ਵਾਸਤੇ ਅਪਲਾਈ ਕਰਦੇ ਹਾਂ, ਉਦੋਂ ਤੁਹਾਨੂੰ ਪ੍ਰੋਟੋਕੋਲ ਨੰਬਰ ਦੀ ਵੀ ਲੋੜ ਪੈਂਦੀ ਆ। ਦੂਜੀ ਗੱਲ, ਜੇ ਤੁਸੀਂ ਅਪਾਇੰਟਮੈਂਟ ਜੇਕਰ ਆਪ ਬੁੱਕ ਕਰਦੇ ਜੇ ਜਾਂ ਕਿਸੇ ਕੋਲੋਂ ਬੁੱਕ ਕਰਾਉਂਦੇ ਜੇ, ਜੇਕਰ ਉਹ ਵੀ ਕੁਝ ਗਲਤ ਲਿਖ ਦੇਵੇ, ਮਤਲਬ ਕਿ ਸਾਰਾ ਕੁਝ ਤੁਹਾਡੇ ਪਾਸਪੋਰਟ 'ਤੇ ਵੀ ਸਹੀ ਆ, ਤੁਹਾਡੇ nulle oste ਵੀ ਸਹੀ ਵਾ, ਉਸ ਤੋਂ ਬਾਅਦ ਜਦੋਂ ਬੰਦਾ ਅਪਲਾਈ ਕਰਦਾ ਪਿਆ ਕੰਪਿਊਟਰ ਦੇ ਰਾਹੀਂ, ਠੀਕ ਹੈ, ਆਪਾਂ ਬੁੱਕ ਕਰਦੇ ਪਏ ਹਾਂ ਅਪਾਇੰਟਮੈਂਟ, ਉਦੋਂ ਵੀ ਜੇਕਰ ਆਪਣਾ ਕੁਛ ਗਲਤੀ ਹੋ ਜੇ, ਆਪਣਾ ਇੱਕ ਅੱਧਾ ਅੱਖਰ ਤਾਂਹ ਠਾਂ ਹੋ ਜੇ, ਤੇ ਉਸ ਤੋਂ ਵੀ ਜਿਹੜੀ ਅਪਾਇੰਟਮੈਂਟ ਆ ਰਿਜੈਕਟ ਹੋ ਜਾਂਦੀ ਆ। ਪਰ ਜੇਕਰ ਤੁਸੀਂ ਇਸ ਚੀਜ਼ ਦੇ ਵਿੱਚ ਸ਼ੋਰ ਜੇ ਕਿ ਤੁਹਾਡਾ ਕੁਛ ਵੀ ਗਲਤ ਨਹੀਂ ਹੋਇਆ, ਤੁਸੀਂ ਪਹਿਲਾਂ ਕੰਟਰੋਲ ਕਰ ਲਿਆ ਜੇ, ਆਪਾਂ ਆਪਾਂ ਕਹਿ ਲਈਏ ਕਿ ਜਿਵੇਂ ਆਪਾਂ ਕਿਸੇ ਨੇ nulla osta ਜਦੋਂ ਮਿਲਿਆ ਵਾ, ਉਹਨੇ ਪਾਸਪੋਰਟ ਆਪਣਾ ਲਾਗੇ ਰੱਖ ਕੇ ਸਾਰਾ ਕੁਝ ਕੰਟਰੋਲ ਕਰ ਲਿਆ ਵਾ, ਉਸ ਤੋਂ ਬਾਅਦ ਜਦੋਂ ਉਹਨੇ ਅਪਲਾਈ ਕੀਤਾ ਵਾ, ਉਦੋਂ ਵੀ ਉਹ ਪੱਕਾ ਸ਼ੋਰ ਵਾ ਕਿ ਮੈਂ ਸਾਰਾ ਕੁਝ ਸਹੀ ਹੀ ਭਰਿਆ ਵਾ, ਕੋਈ ਮੇਰੇ ਤੋਂ ਮਿਸਟੇਕ ਨਹੀਂ ਹੋਈ, ਉਹਨੇ ਦੋ ਤਿੰਨ ਵਾਰੀ ਕੰਟਰੋਲ ਕੀਤੀ ਆ ਉਹਨੇ ਚੀਜ਼ ਉਸ 'ਤੇ। ਜੇਕਰ ਸਾਰਾ ਕੁਝ ਕੰਟਰੋਲ ਕੀਤਾ ਵਾ, ਉਸ ਤੋਂ ਬਾਅਦ ਵੀ ਤੁਹਾਡੀ ਜਿਹੜੀ ਨੂੰ ਜਿਹੜੀ ਤੁਹਾਡੀ ਅਪਾਇੰਟਮੈਂਟ ਆ ਉਹ ਰਿਜੈਕਟ ਹੋ ਜੇ, ਤੇ ਇਹਦਾ ਮਤਲਬ ਕਿ ਤੁਹਾਡਾ nulla osta fake ਵਾ। ਫੇਕ ਦਾ ਮਤਲਬ ਕਿ ਤੁਹਾਡਾ nulla osta ਮਾਲਕ ਨੇ ਆਪ ਐਡਿਟ ਕਰਕੇ ਕਿਸੇ ਹੋਰ ਦੇ ਨਾਮ ਦੇ ਉੱਤੇ ਪ੍ਰੋਟੋਕੋਲ ਨੰਬਰ ਇੱਕ ਅੱਧਾ ਅੱਖਰ ਚੇਂਜ ਕਰਕੇ, ਤੁਹਾਡਾ ਨਾਮ ਭਰ ਕੇ, ਤੁਹਾਡੇ ਡੇਟ ਆਫ ਬਰਥ ਭਰ ਕੇ ਤੇ ਤੁਹਾਨੂੰ ਸੈਂਡ ਕਰਤਾ ਵਾ, ਤੁਹਾਡੇ ਕੋਲੋਂ ਸਿਰਫ ਤੇ ਸਿਰਫ ਪੈਸੇ ਕਮਾਉਣ ਦੇ ਵਾਸਤੇ। ਕਿਉਂਕਿ ਨਾਰਮਲੀ ਗੱਲ ਵਾ, ਇੱਦਾਂ ਉਹ ਪੈਸੇ ਕਿਵੇਂ ਕਮਾ ਸਕਦੇ ਆ? ਚਲੋ ਤੁਸੀਂ ਭਾਵੇਂ ਜਿਹੜੀ ਪੈਸਿਆਂ ਦੀ ਗੱਲ ਵਾ ਵੀਜ਼ਾ ਲੱਗਣ ਤੋਂ ਬਾਅਦ ਦੀ ਕੀਤੀ ਹੋਵੇ, ਪਰ ਤੁਸੀਂ ਇੱਕ ਡੇਢ ਲੱਖ ਜਾਂ ਲੱਖ ਜਾਂ ਡੇਢ ਲੱਖ ਜਾਂ ਪੰਜਾਹ ਹਜ਼ਾਰ ਤਾਂ ਆਪਣਾ ਦਿੱਤਾ ਹੀ ਹੋਊਗਾ। ਤੇ ਨਾਰਮਲੀ ਗੱਲ ਵਾ, ਮਾਲਕ ਨੇ ਪੇਪਰ ਤੁਹਾਡੇ ਭਰੇ ਨਹੀਂ ਆ, ਉਹਦੀ ਕੋਈ ਸਰਕਾਰੀ ਫੀਸ ਵੀ ਨਹੀਂ ਲੱਗੀ, ਉਹਦਾ ਕੋਈ ਜ਼ੋਰ ਵੀ ਨਹੀਂ ਲੱਗਾ, ਬਸ ਉਹਨੇ ਕੰਪਿਊਟਰ 'ਤੇ ਬਹਿ ਕੇ nulla osta ਕਿਸੇ ਦਾ ਹੋਰ ਦਾ ਲੈ ਕੇ ਉਹਦੇ ਉੱਤੇ ਨਾਮ ਚੇਂਜ ਕਰਕੇ, ਪ੍ਰੋਟੋਕੋਲ ਨੰਬਰ ਦੇ ਇੱਕ ਅੱਧਾ ਅੱਖਰ ਚੇਂਜ ਕਰਕੇ ਤੁਹਾਨੂੰ ਉਹਨਾਂ nulla osta send ਕਰਤਾ ਵਾ, ਤੁਹਾਡੇ ਕੋਲ ਪੰਜਾਹ ਸੱਠ ਹਜ਼ਾਰ ਰੁਪਇਆ ਲੈ ਲਿਆ ਵਾ। ਉਸ ਤੋਂ ਬਾਅਦ ਤੁਹਾਡੇ ਪੇਪਰ ਨਿਕਲਣ, ਤੁਹਾਡਾ ਵੀਜ਼ਾ ਲੱਗੇ ਭਾਵੇਂ ਨਾ ਲੱਗੇ, ਉਹਦੇ ਕੋਲ ਪੰਜਾਹ ਸੱਠ ਜਾਂ ਲੱਖ ਲੱਖ ਉਹਦੇ ਕੋਲ ਪਹੁੰਚ ਗਿਆ ਵਾ, ਨਾ ਤੁਸੀਂ ਉਹ ਵਾਪਸ ਮੰਗ ਸਕਦੇ ਜੇ। ਜੇ ਮੰਨ ਲਓ ਮੰਗੋ ਵੀ, ਜੋ ਤੁਸੀਂ ਲੱਖ ਭੇਜਿਆ ਵਾ, ਉਹਦੇ ਕੋਲ ਪੰਜਾਹ ਹਜ਼ਾਰ ਵੀ ਵਾਪਸ ਮੰਗੋਗੇ, ਉਹਦੇ ਕੋਲ ਉਹਨੂੰ ਫਿਰ ਪੰਜਾਹ ਹਜ਼ਾਰ ਜਿਹੜਾ ਵਾ ਉਹ ਬਚ ਜਾਣਾ ਵਾ। ਜਿਸ ਕਰਕੇ ਜਿਹੜੇ ਏਜੰਟ ਹੁੰਦੇ ਵਾ ਇੱਦਾਂ ਫੇਕ nulle oste ਵੀ ਬਣਾ ਕੇ ਭੇਜ ਦਿੰਦੇ ਆ ਪੰਜਾਹ ਪੰਜਾਹ ਹਜ਼ਾਰ ਰੁਪਇਆ ਕਮਾਉਣ ਵਾਸਤੇ। ਇਸ ਕਰਕੇ ਮੇਰੇ ਵੀਰ ਭਰਾ, ਜਦੋਂ ਤੁਸੀਂ ਆਪਣੀ ਅਪਾਇੰਟਮੈਂਟ ਅਪਲਾਈ ਕਰਨੀ ਆ, ਉਦੋਂ ਸਾਰਾ ਕੁਝ ਕੰਟਰੋਲ ਕਰਕੇ ਸਹੀ ਸਹੀ ਭਰੋ। ਉਸ ਤੋਂ ਪਹਿਲਾਂ ਵੀ ਕੰਟਰੋਲ ਕਰੋ ਕਿ ਤੁਹਾਡਾ ਸਾਰਾ ਕੁਝ ਸਹੀ ਵਾ। ਜੇਕਰ ਤੁਹਾਡੀ ਮਾੜੀ ਮੋਟੀ ਵੀ ਮਿਸਟੇਕ ਹੈਗੀ ਆ, ਉਹਨੂੰ ਸਹੀ ਕਰਾਉਣ ਦੀ ਕੋਸ਼ਿਸ਼ ਕਰੋ, ਉਸ ਤੋਂ ਬਾਅਦ ਹੀ ਆਪਣੀ ਅਪਾਇੰਟਮੈਂਟ ਜਿਹੜੀ ਆ ਉਹ ਬੁੱਕ ਕਰੋ। ਅਪਾਇੰਟਮੈਂਟਾਂ ਜਿਹੜੀਆਂ ਹੁਣ ਮਿਲਦੀਆਂ ਪਈਆਂ ਵਾ, ਉਹ ਮਿਲਦੀਆਂ ਪਈਆਂ ਵਾ ਅਗਸਤ ਤੱਕ ਅਪਾਇੰਟਮੈਂਟਾਂ ਪਹੁੰਚ ਗਈਆਂ। ਜਿਨ੍ਹਾਂ ਦੇ ਪੇਪਰ ਹੁਣ ਨਿਕਲਦੇ ਪਏ ਆ, ਉਹਨਾਂ ਨੂੰ ਅਪਾਇੰਟਮੈਂਟਾਂ ਅਗਸਤ ਦੀਆਂ ਹੀ ਮਿਲ ਰਹੀਆਂ ਵਾ, ਭਾਵੇਂ ਉਹ ਨੌਂ ਮੰਥ ਵਾਲੇ ਪੇਪਰ ਆ, ਭਾਵੇਂ ਉਹ ਸਾਲ ਵਾਲੇ ਤੇ ਭਾਵੇਂ ਉਹ ਡੋਮੈਸਟਿਕ ਪੇਪਰ ਆ। ਪਰ ਇਹਦੇ ਵਿੱਚ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਭਾਵੇਂ ਤੁਹਾਨੂੰ ਛੇ ਮਹੀਨੇ ਤੋਂ ਭਾਵੇਂ ਅੱਠ ਮਹੀਨੇ ਦੇ ਬਾਅਦ ਵੀ ਅਪਾਇੰਟਮੈਂਟ ਮਿਲੇ, ਕਿਉਂਕਿ ਨਾਰਮਲੀ ਜਿਹੜੀ nulla osta ਦੀ ਵੈਲਿਡਿਟੀ ਹੁੰਦੀ ਆ ਉਹ ਛੇ ਮਹੀਨਿਆਂ ਦੀ ਹੁੰਦੀ ਆ। ਪਰ ਜੇਕਰ ਤੁਹਾਨੂੰ ਅਪਾਇੰਟਮੈਂਟ ਅੱਠ ਮਹੀਨਿਆਂ ਦੇ ਬਾਅਦ ਦੀ ਵੀ ਮਿਲੇ, ਤੁਹਾਡਾ ਵੀਜ਼ਾ ਲੱਗਣਾ ਹੀ ਲੱਗਣਾ ਵਾ, ਜੇਕਰ ਸਾਰਾ ਕੁਝ ਸਹੀ ਹੈਗਾ ਵਾ, ਕਿਉਂਕਿ ਉਹ ਤੁਹਾਡੀ ਗਲਤੀ ਨਹੀਂ ਆ, ਉਹਨਾਂ ਦੀ ਗਲਤੀ ਹੈ ਕਿ ਸਲੋਟ ਜ਼ਿਆਦਾ ਬੁੱਕ ਹੋਣ ਕਰਕੇ ਭਾਵੇਂ ਤੁਹਾਡਾ nulla osta expire ਵੀ ਹੋ ਜੇ। ਜਿਵੇਂ ਪਿਛਲੇ ਸਾਲ ਬੜੇ ਵੀਰਾਂ ਭਰਾਵਾਂ ਦੇ nulla osta expire ਹੋਏ ਵਾ ਤੇ ਐਕਸਪਾਇਰ nulle ostiਆਂ ਤੇ ਵੀ ਜਿਹੜੇ ਵਾ ਵੀਜ਼ੇ ਲੱਗੇ ਆ। ਇਸ ਕਰਕੇ ਟੈਨਸ਼ਨ ਨਾ ਲਓ, ਇਹ ਚੋਂ ਦੋ ਤਿੰਨ ਚੀਜ਼ਾਂ ਕੰਟਰੋਲ ਕਰਕੇ ਤੇ ਆਪਣੀ ਅਪਾਇੰਟਮੈਂਟ ਬੁੱਕ ਕਰੋ, ਰੈਫਰੈਂਸ ਨੰਬਰ ਲਓ, ਉਸ ਤੋਂ ਬਾਅਦ ਤੁਹਾਨੂੰ ਅਪਾਇੰਟਮੈਂਟ ਵੀ ਮਿਲ ਜਾਂਦੀ ਆ। ਹੁਣ ਤਾਂ ਅਪਾਇੰਟਮੈਂਟਾਂ ਵਧੀਆ ਵਧੀਆ ਮਿਲਦੀਆਂ ਪਈਆਂ ਵਾ, ਲੈ ਕੇ ਅਪਾਇੰਟਮੈਂਟਾਂ ਤੇ ਆਪਣਾ ਜਿਹੜਾ ਵਾ ਵੀਜ਼ੇ ਵਾਲਾ ਕੰਮ ਕਰਵਾ ਕੇ ਕੰਟਰੋਲ ਸਾਰਾ ਕੁਝ ਤੇ ਓਕੇ ਕਰਕੇ ਡਨ ਕਰ ਦਿਓ। ਲਓ ਜੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।